ਕੌਡੀ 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 ਕੌਡੀ।
ਦੇਬੀ ਦੇਬੀ ਵੀ ਆ ਗਿਆ, ਦੇਬੀ ਹੱਸਦਾ ਹੈ, ਦੇਬੀ ਲਾਈਟ ਐਂਡ ਸਾਊਂਡ ਝਬਾਲ। ਲਓ ਸਾਹਮਣੇ ਜੀਵਨ ਦੀ ਕਬੱਡੀ ਹੈ ਮੇਰੇ ਮਿੱਤਰੋ। ਏਕਮ ਫਤਾਹਪੁਰੀਆ ਹੁਣ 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 ਇਹ ਟੱਕਰ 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 ਚੋਟੀ ਦੀ, ਇੱਕੋ ਜਿਹਾ ਸਰੀਰ ਲੱਗਿਆ ਪਿਆ ਯੋ।
ਜੱਫਾ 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 ਏਕਮ ਦਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਆਓ ਪਿਆਰ ਨਾਲ ਪਿਆਰ ਨਾਲ, ਆਓ ਜੀਵਨ ਜੀਵਨ ਭੱਜ ਤੁਰਿਆ, ਜੀਵਨ ਭੱਜ ਤੁਰਿਆ। ਆਓ ਸਾਹਮਣੇ ਕਹਿੰਦੇ ਏਕਮ ਹੈ, ਉਧਰ ਦਿਲਬਾਗ ਸਾਡਾ ਅਸਲਾਂ ਤੋਂ ਤੇ ਡਾਕਟਰ।
ਪਿੱਛੇ ਪਿੱਛੇ
ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ, ਚਾਰੇ ਖਿਡਾਰੀ ਤਿਆਰ ਨੇ। ਏਕਮ ਫਤਾਹਪੁਰ ਲੱਗਾ ਹੋਇਆ, ਇੱਕ ਕੰਨੀ ਵੇਖਾਂਗੇ ਨਾਲ ਸੁੱਖ ਭੰਗਾਲੇ ਵਾਲਾ ਤੇ ਕਾਕਾ ਸ਼ਕਰਪੁਰਗਾ ਫਰਿਆਦ ਦਾ ਵੀਰ। ਉਹ ਬੱਲੇ ਬੱਲੇ ਬੱਲੇ, ਰਰਰ, ਕਬੱਡੀ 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 ਕਬੱਡੀ, ਮੇਲਾ ਗੁਰਮੀਤ ਔਲਖ ਭੱਗੂਪੁਰ ਦਾ ਚੱਲਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਰੇਡਰ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।